ਸਭ ਤੋਂ ਪਹਿਲਾਂ ਪਾਰਟੀ ਨੇ ਮੈਨੂੰ ਪੰਜਾਬ ਪ੍ਰਧਾਨ ਯੂਥ ਵਿੰਗ ਦੀ ਜ਼ਿੰਮੇਵਾਰੀ ਦਿੱਤੀ ਤੇ ਮੇਰਾ ਇਹੀ ਮਕਸਦ ਹੈ ਕਿ ਪੂਰੇ ਪੰਜਾਬ ਦੇ ਵਿੱਚ ਆਪਣੇ ਯੂਥ ਨੂੰ ਲਾਮਬੰਦ ਕਰਨਾ ਤੇ ਉਹਦੇ ਸਬੰਧ ਦੇ ਵਿੱਚ ਹੀ ਅੱਜ ਪਹਿਲੀ ਮੁਲਾਕਾਤ ਜਿਹੜੀ ਆ ਇੱਕ ਮਿਲਣੀ ਯੂਥ ਮਿਲਣੀ ਜਿਹੜੀ ਉਹ ਕੀਤੀ ਗਈ ਹੈ ਸਾਡੇ ਜਿੰਨੇ ਵੀ ਗਰਦਾਸਪੁਰ ਜ਼ਿਲ੍ਹੇ ਦੇ ਕੋਆਰਡੀਨੇਟਰ ਨੇ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਤੇ ਬਟਾਲੇ ਦੇ ਜਿਹੜੇ ਕੋਆਰਡੀਨੇਟਰ ਨੇ ਤੇ ਬਾਕੀ ਜਿਹੜੇ ਸਾਡੇ ਉਹਦੇਦਾਰ ਨੇ ਉਹਨਾਂ ਨਾਲ ਅੱਜ ਜਿਹੜੀ ਮਿਲਣੀ ਉਹਨੂੰ ਲੈ ਕੇ ਅੱਜ ਸਾਂਝੀ ਮੁਲਾਕਾਤ ਕੀਤੀ ਆ 14 14 ਸੈਂਟਰੀ ਪਵਿੱਤ੍ਰ ਟਿਕਟਾਂ ਦਾ ਉਹਦਾ ਰੌਸਾ ਆ ਬਹੁਤ ਜਲਦ ਮਾਨ ਸਾਹਿਬ ਨੇ ਕਿਹਾ ਸੀ ਕਿ ਛੇਤੀ ਅਸੀਂ ਜਿਹੜੀਆਂ ਉਹ ਟਿਕਟਾਂ ਬਾਕੀ ਵੀ ਅਨਾਉਂਸ ਕਰ ਦੇਵਾਂਗੇ ਵੇਖੋ ਅਸੀਂ ਤਾਂ ਉਹ ਪਾਰਟੀ ਜਿਹਨੇ ਸਭ ਤੋਂ ਪਹਿਲਾਂ ਅਨਾਉਂਸ ਕੀਤੀਆਂ ਨੇ ਸਗੋਂ ਤੇ ਅਹੀਂ ਮੈਨੂੰ ਲੱਗਦਾ ਸਾਡੀ ਪਾਰਟੀ ਸਾਰਾ ਹੈਯੂਥ ਹੈ ਮੈਂ ਵੀ ਯੂਥ ਚ ਆਇਆ ਮੈਨੂੰ ਐਮਐਲਏ ਬਣਾਇਆ ਇਹ ਯੂਥ ਚ ਆਏ ਇਹਨਾਂ ਨੂੰ ਐਮਐਲਏ ਬਣਾਇਆ ਨਰਿੰਦਰ ਕੌਰ ਭਰਾ ਜਿਹੜੀ ਹੈ ਉਹ ਯੂਥ ਚ ਆਈ ਨਹੀਂ ਐਮਪੀ ਚ ਵੀ ਯੂਥ ਦਾ ਕੋਟਾ ਸਾਡੇ ਲਾਲਜੀਤ ਭੁੱਲਰ ਨੇ ਦੇਖੋ ਪਹਿਲਾਂ ਜ਼ਿਲ੍ਹਾ ਪ੍ਰਧਾਨ ਹੁੰਦੇ ਸੀ ਤੇ ਹੁਣ ਉਹ ਪਹਿਲਾਂ ਐਮਐਲਏ ਦੀ ਵੀ ਟਿਕਟ ਮਿਲੀ ਹੁਣ ਮੰਤਰੀ ਵੀ ਸੀ ਤੇ ਉਹਨਾਂ ਨੂੰ ਵੀ ਜਿਹੜੀ ਟਿਕਟ ਦਿੱਤੀ ਗਈ ਹੈ ਸੋ ਆਵਾਦੀ ਪਾਰਟੀ ਜਿਹੜੀ ਹੈ ਉਹ ਹੈ ਹੀ ਯੂਥ ਦੇ ਵਿੱਚੋਂ ਨਿਕਲੀ ਹੈ ਤੇ ਨੌਜਵਾਨਾ ਬਹੁਤ ਸਾਧ ਦਿੱਤਾ ਤੇ ਵੱਡਾ ਕੋਟਾ ਪੈ ਸਕਦਾ ਹੈ ਨਾ ਪਾਰਟੀ ਦੇ ਫੇਰ ਬਦਲਣਾ ਆਪਰੇ ਸਰ ਇਹੋ ਨੀ ਪਾਰਟੀਆਂ ਦੇ ਰੂਪ ਫੇਰ ਬਦਲ ਜਾਂਦੇ ਇਹਨਾਂ ਨੂੰ ਆਹ ਦੇਖੋ ਸਮੁੰਦਰਾਂ ਦੇ ਵਿੱਚ ਹਲਚਲਾਂ ਹੋਣੀਆਂ ਤੇ ਹੁੰਦੀਆਂ ਰਹਿਣਗੀਆਂ ਪਰ ਸਮੁੰਦਰ ਕਦੇ ਖਤਮ ਨਹੀਂ ਹੁੰਦੇ ਲਹਿਰਾਂ ਉੱਠਦੀਆਂ ਨੇ ਲਹਿਰਾਂ ਬੈਂਦੀਆਂ ਨੇ ਤੂਫਾਨ ਸੁਨਾਮੀਆਂ ਚੱਲਦੀਆਂ ਨੇ ਇਹ ਸਮੁੰਦਰਾਂ ਦਾ ਇੱਕ ਨਿਯਮ ਹੈ ਤੇ ਕੁਦਰਤ ਦਾ ਇੱਕ ਨਿਯਮ ਹੈ ਤੇ ਓਵੇਂ ਹੀ ਇਹ ਪਾਰਟੀਆਂ ਦੇ ਨਿਯਮ ਆ ਕੋਈ ਆਈ ਜਾਣਾ ਕੋਈ ਚਾਈ ਜਾਣਾ ਤੇ ਐਵੇਂ ਚੱਲਦਾ ਰਹਿਣਾ ਬਹੁਤ ਆਪ ਨੂੰ ਫੋਮ ਬਣਨ ਕਿ ਕੁਦਰਤ ਸਰ ਤੋਂ ਵੱਡਾ ਝਟਕਾ ਲੱਗ ਗਿਆ ਆ ਦੇਖੋ ਗੱਲ ਇਹ ਆ ਕਿ ਆਮ ਆਦਮੀ ਪਾਰਟੀ ਇੱਕ ਸੋਚ ਹੈ ਜਿਹੜਾ ਤਾਂ ਇਹਦੇ ਨਾਲ ਚੱਲੇਗਾ ਤਾਂ ਉਹਨੇ ਵਧਣਾ ਹੈ ਫੁੱਲਣਾ ਹੈ ਤਾਂ ਸਾਡੇ ਸਮਾਜ ਦਾ ਵੀ ਭਲਾ ਹੋਣਾ ਤੇ ਕੱਲ ਮਾਨ ਸਾਹਿਬ ਨੇ ਬਾਕੀ ਪੋਸਟ ਪਾਈ ਦਿੱਤੀ ਕਿ ਆਪਣੀ ਵੱਲੋਂ ਤਾਂ ਵੱਡੇ ਘਰ ਨੂੰ ਜਾਣਦੇ ਆ ਪਰ ਉੱਥੇ ਜਾ ਕੇ ਫਿਰ ਕੰਮ ਹੋ ਜਾਂਦਾ ਆ ਦੇਖੋ ਆਮ ਆਦਮੀ ਪਾਰਟੀ ਅਸਲ ਦੇ ਵਿੱਚ ਲੋਕਾਂ ਨੇ ਕਰਤਾ ਹੈ ਮਤਲਬ ਜਿੱਦਾਂ ਸਾਨੂੰ 92 ਸੀਟਾਂ ਦੇ ਕੇ ਲੈ ਕੇ ਆਂਦਾ ਲੋਕਾਂ ਨੇ ਲੋਕਾਂ ਨੇ ਇਹਨਾਂ ਰਵਾਇਤੀ ਪਾਰਟੀਆਂ ਦਾ ਇਕੱਲਾ ਕਾਲੀ ਦਲ ਇਕੱਲਾ ਕਾਂਗਰਸ ਨਹੀਂ ਕਾਲੀ ਦਲ ਦਾ ਵੀ ਸੋ ਬੁਰਾ ਹਾਲ ਹੈ ਜਿਹੜਾ ਇਸ ਵਕਤ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਨਾਲ ਦੇ ਜਿਹੜਾ ਹੁਣ ੱੱਕਾ ਹੋਇਆ ਅਰਵਿੰਦ ਕੇਜਰੀਵਾਲ ਤੇ ਆਪਣੇ ਲੋਕਾਂ ਦੀ ਤਾਂ ਵੈਸੇ ਆਦਤ ਹੈ ਜਿਹਦੇ ਨਾਲ ੱੱਕਾ ਹੁੰਦਾ ਆਪਾਂ ਉਹਦੇ ਨਾਲ ਖੜਦੇ ਆ ਤੇ ਲੋਕਾਂ ਨੇ ਜੇ ਕਿਸੇ ਦੇ ਮੰਚ 'ਚ ਕੋਈ ਗੱਲ ਹੈਗੀ ਵੀ ਸੀ ਪਰ ਉਹਨੇ ਕਹਿੰਦੇ ਆਹ ਕੰਮ ੱੱਕਾ ਹੋਇਆ ਤਾਂ ਲੋਕ ਨਾਲ ਖੜ ਗਏ ਨੇ ਦੁਬਾਰਾ ਵੋਟਾਂ ਦੀ ਗਿਣਤੀ ਹਮੇਸ਼ਾ ਉਹੀ ਮੈਂ ਕਹਿ ਰਿਹਾ ਨਾ ਕਿ ਸਾਡੇ ਪੰਜਾਬ ਦਾ ਜਿਹੜਾ ਖੂਨ ਹੈ ਇਹ ਧਰਤੀ ਹੈ ਹਮੇਸ਼ਾ ਉਹਨਾਂ ਲੋਕਾਂ ਨਾਲ ਖੜਦੀ ਜਿਹਨਾਂ ਤੱਕਾ ਹੁੰਦਾ ਤਾਂ ਸਾਰਿਆਂ ਨੂੰ ਪਤਾ ਹੈ ਕਿ ਅਰਵਿੰਦ ਕੇਦਰੀਵਾਲ ਦੇ ਨਾਲ ਤੱਕਾ ਹੋਇਆ ਹੈ ਤਾਂ ਲੋਕ ਜਿਹੜਾ ਉਹ ਨਾਲ ਖੜਨ ਨਹੀਂ ਨਹੀਂ ਜੀ ਇਹ ਸੱਚਾਈ ਗੱਲ ਹੈ ਕੋਈ ਰੈਲੀ ਨਹੀਂ ਹੈ ਇਹਦੇ ਸ਼ਾਮ ਨੂੰ ਇਹਨਾਂ ਦਾ ਸਨਾਨ ਲੱਗਾ ਵੀ ਮੈਂ ਆ ਰਿਹਾ ਵਾਂ ਪ੍ਰੋਗਰਾਮ ਜਿਹੜੇ ਯੂਥ ਦੇ ਜਿਹੜੇ ਮੇਨ ਮੇਨ ਮੋਤਵਾਰ ਨੇ ਸਾਰਿਆਂ ਨੂੰ ਬੁਲਾ ਕੇ ਮੇਰੇ ਰੂਬਰੂ ਕਰਾਓ ਕਿਉਂਕਿ ਮੇਰੀ ਜਾਨ ਪਛਾਣ ਹੋ ਜਾਵੇ ਤੇ ਮੈਂ ਤਾਂ ਸੁਖਵਾਬ ਆ ਕੇ ਵੇਖ ਕੇ ਹੈਰਾਨ ਆ ਵੀ ਮੈਨੂੰ ਦੇਖ ਵੀ ਚਲੋ ਆਪਾਂ 500 ਬੰਦੇ ਦਾ ਇਹਨਾਂ ਨੇ ਕੀਤਾ ਹੋਊਗਾ ਰੈਂਜ ਪਰ ਇੱਥੇ ਆ ਕੇ ਪਤਾ ਲੱਗੇ ਇਹਨਾਂ ਨੇ ਤੇ ਵਾਟੀ ਕੱਢਦੇ ਸੋ ਕਹਿਣ ਦਾ ਭਾਵ ਇਹ ਲੋਕ ਪਾਰਟੀ ਨੂੰ ਪਿਆਰ ਕਰਦੇ ਨੇ ਨੌਜਵਾਨ ਵੀ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਬਹੁਤ ਵਧੀਆ ਇਹਨਾਂ ਨੇ ਜਿਹੜਾ ਪ੍ਰੋਗਰਾਮ ਕੀਤਾ ਮੈਂ ਸ਼ਾਬਾਸ਼ ਦਿੰਦਾ ਜੀ ਕਿਸ ਤਰੀਕੇ ਨਾਲ ਕੇਂਦਰਵਾਦੀ ਚੇਂਜ ਕਰੀ ਬਹੁਤ ਲਗਾਤਾਰ ਬੀਜੇਪੀ ਤੋਂ ਜਾਣਨ ਲੱਗਾ ਕਿੱਦਾਂ ਦੇਖੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜਿਹੜੇ ਤੇ ਆਪਣੇ ਨਾਲ ਦੇ ਕਰਪਟ ਨੇ ਉਹਨਾਂ ਨੂੰ ਤੇ ਕਹਿੰਦੇ ਨੇ ਵੀ ਇਹ ਤੇ ਸਾਡੇ ਨੇ ਦੀ ਇਹਨਾਂ ਨੂੰ ਖੁੱਲੀ ਛੁੱਟੀ ਆ ਹੁਣ ਜਿਨ੍ਹਾਂ ਤੇ ਹੱਲੇ ਕੋਈ ਦੋਸ਼ ਸਾਬਤ ਨਹੀਂ ਹੋਇਆ ਉਹਨਾਂ ਨੂੰ ਚੁੱਕ ਕੇ ਜੇਲ੍ਹ ਚ ਭੇਜਣਾ ਜੇ ਮਨੀਸ਼ ਸ਼ਿਸ਼ੋਦੀਆ ਜਿਹਦੇ ਆਪਾਂ ਕਹਿਣ ਤੇ ਆਪਾਂ ਕਹਿ ਸਕਦੇ ਆ ਵੀ ਜੇ ਉਹਨਾਂ ਨੂੰ ਜੇਲ੍ਹ ਚ ਭੇਜਿਆ ਕਿ ਉਹਨਾਂ ਤੇ ਦੋਸ਼ ਸਾਬਤ ਹੋ ਗਏ ਜਾਂ ਦੋਸ਼ ਹਲੇ ਸਾਬਤ ਹੀ ਨਹੀਂ ਹੋਏ ਇਹਨਾਂ ਦਾ ਅਰੈਸਟ ਕਰਨਾ ਬਣਦਾ ਹੀ ਨਹੀਂ ਸੀ ਫਰਕ ਤੇ ਮੈਂ ਤੁਹਾਨੂੰ ਅੱਗੇ ਵੀ ਦੱਸਣਾ ਚਾਹਣਾ ਸਿਰਫ ਤੇ ਸਿਰਫ ਮੋਦੀ ਰਾਹੁਲ ਗਾਂਧੀ ਸੋਨੀਆਂ ਤੋਂ ਨਹੀਂ ਡਰਦਾ ਉਹ ਅਰਵਿੰਦ ਕੇਜਰੀਵਾਲ ਤੋਂ ਡਰਦਾ ਹੈ ਕਿਉਂਕਿ ਉਹਨੂੰ ਪਤਾ ਹੈ ਪਹਿਲਾਂ ਦਿੱਲੀ ਜਿੱਤੇ ਫਿਰ ਪੰਜਾਬ ਜਿੱਤੇ ਪਰ ਜਦੋਂ ਦਾ ਚੰਡੀਗੜ੍ਹ 'ਚ ਆਪਣਾ ਝਾੜੂ ਦਾ ਮੇਰ ਬਹਿ ਗਿਆ ਆਮ ਆਦਮੀ ਪਾਰਟੀ ਦਾ ਉਦੋਂ ਦਾ ਉਹਨਾਂ ਨੂੰ ਲੱਗਾ ਵੀ ਇਹ ਦਿਨ-ਪ੍ਰਤੀ ਦਿਨ ਤਾਂ ਨੂੰ ਚੜਦੇ ਆ ਰਿਹਾ ਇਹਨਾਂ ਨੂੰ ਕਿਤੇ ਨਾ ਕਿਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾਵੇ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹੈ ਪੰਜਾਬ ਇਹ ਹਿੰਦੁਸਤਾਨ ਸਾਡਾ ਦੇਸ਼ ਆ ਜਿੰਨਾ ਅੱਜ ਤੱਕ ਇੱਥੇ ਤੇ ਗੋਰੇ ਆ ਕੇ ਉਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਕੋ ਨਹੀਂ ਦੱਬੇ ਇਹ ਤੇ ਫਿਰ ਆਪਣੇ ਦਬਾਉਂਦੇ ਨਹੀਂ ਕਿਹੜੀ ਗੱਲ ਆ ਕੋਈ ਗੱਲ ਨਹੀਂ ਜਗੰਦਰ ਸਿੰਘ ਆਪ ਕੋ ਚੱਕਦਾ ਲਗਾ ਉਹ ਸਮਾਹ ਵਾਲਿਆਂ ਨੂੰ ਸਰਪੇ ਵੱਡਾ ਜੱਟ ਕਰ ਦੇਖੋ ਜੀ ਮੈਂ ਇੱਕ ਗੱਲ ਕਹੂੰਗਾ ਜਿਹੜੇ ਤੇ ਦਲ ਬਦਲਦੇ ਨੇ ਜਿਹੜੇ ਬਦਲਦੇ ਨੇ ਲੈਣਾ ਵਾ ਲੋਕਾਂ ਨੂੰ ਮੈਂ ਇੱਕੋ ਗੱਲ ਕਹੂੰਗਾ ਇਹ ਤੁਹਾਡੀਆਂ ਵੋਟਾਂ ਜਿਹੜੀਆਂ ਨੇ ਨਾ ਉਹਨਾਂ ਦਾ ਫਾਇਦਾ ਲੈਂਦੇ ਸੋ ਕਹਿਣ ਦਾ ਭਾਵੇਂ ਇਹਨਾਂ ਤੋਂ ਪ੍ਰੇਜ ਰੱਖਣ ਕੱਲ ਨੂੰ ਟਿਕਟ ਲੈ ਕੇ ਆਉਣ ਨਾ ਲੋਕ ਮੂਨ ਉਹਨਾਂ ਨੂੰ ਪਤਾ ਵੀ ਪਹਿਲਾਂ ਵੋਟਾਂ ਪਾਈਆਂ ਨੇ ਜਦੋਂ ਪਹਿਲਾਂ ਤੁਸੀਂ ਕਦਰ ਨਹੀਂ ਕੀਤੀ ਤੇ ਗਾਂ ਕਰ ਲੈਣਗੇ ਸੋ ਕਹਿਣ ਦਾ ਭਾਵੇਂ ਇੱਕ ਵਿਸ਼ਵਾਸ ਹੁੰਦਾ ਐਸੇ ਹੱਥ ਕੰਡੇ ਕਈ ਸਰਕਾਰਾਂ ਅਪਣਾਉਂਦੀਆਂ ਨੇ ਕਈ ਕਰਦੇ ਨੇ ਸੋ ਕਹਿਣ ਦਾ ਭਾਵ ਮੁੱਲ ਖਲੋਤਿਆਂ ਦਾ ਨਹੀਂ ਹੈ ਦੇਖੋ ਜੀ ਮੈਨੂੰ ਇੱਕ ਗੱਲ ਮੈਂ ਪੁੱਛਣਾ ਚਾਹੁੰਦਾ ਆ ਸਾਡੇ ਮੇਰੇ ਬਟਾਲੇ ਸ਼ਹਿਰ ਚ ਵੀ ਬੜੇ ਭਾਜਪਾ ਵਾਲੇ ਵਿਚਾਰੇ ਪੁਰਾਣੇ ਚੱਲੇ ਮੈਂ ਛੋਟਾ ਸੀ ਮੈਂ ਵੇਖਿਆ ਦਰੀਆਂ ਵਿਛਾਉਂਦੇ ਆ ਉਹਨਾਂ ਨੂੰ ਅੱਜ ਉਹਨਾਂ ਦੀ ਕੀ ਕਦਰ ਇਹਦਾ ਮਤਲਬ ਹੈ ਪੈਰਾਸ਼ੂਟ ਤੋਂ ਜਿਹੜਾ ਆ ਗਿਆ ਉਹਨਾਂ ਦਾ ਤੇ ਕੋਈ ਮੁੱਲ ਨਹੀਂ ਉਹ ਅੱਜ ਉਸ ਸਮੇਂ ਨੂੰ ਉਹ ਆਪਣੇ ਆਪ ਨੂੰ ਠੱਗੇ ਹੋਏ ਮਹਿਸੂਸ ਕਰ ਰਿਹਾ ਵੀ ਯਾਰ ਅਸੀਂ ਇਸ ਪਾਰਟੀ ਕਰਕੇ ਸੇਵਾ ਕਰ ਰਹੇ ਹਾਂ ਉਹਨਾਂ ਦੀ ਕਦਰ ਕੀ ਆ ਮੈਂ ਮਾਣ ਕਰਦਾ ਇਸ ਗੱਲ ਨੂੰ ਸਾਡੀ ਆਮ ਆਦਮੀ ਪਾਰਟੀ ਆਪਣੇ ਵਰਕਰ ਨੂੰ ਖੜਾ ਕਰਦੀ ਹੈ ਕਿਵੇਂ ਕੁਮਾਰ ਸਿੰਘ ਸ਼ਰੀ ਕਲਸੀ ਦੇ ਨਾਮ ਜੂਰ ਦੇ ਵਿੱਚ ਅੱਗੇ ਨੂੰ ਵੱਧ ਰਿਹਾ ਟਿਕਟ ਮਿਲੇਗੀ ਚੋਣਾਂ ਰੋਡ ਦੇ ਪਿਆਰ ਦੇਖੋ ਜੀ ਇਹ ਸਾਡੀ ਪਾਰਟੀ ਸਾਡੀ ਪਾਰਟੀ ਦਾ ਪ੍ਰੋਟੋਕੋਲ ਆ ਜਿੱਥੇ ਸਾਨੂੰ ਖੜਾ ਕਰੋਗੀ ਅਸੀਂ ਸਿਰ ਮੱਤੇ ਸਾਡੀ ਦੇ ਔਕਾਤ ਸਰਪੰਚ ਬਣਨ ਦੀ ਨਹੀਂ ਪਾਰਟੀ ਨੇ ਟਿਕਟ ਦਿੱਤੀ ਬਟਾਲੇ ਵਾਲਿਆਂ ਨੇ ਜਿਤਾ ਕੇ ਗਾਂ ਕੀਤਾ ਸੋ ਕਹਿਣ ਦਾ ਭਾਵ ਇਹ ਮੇਰੇ ਹਲਕੇ ਦਾ ਮਾਣ ਹੈ ਜਿੱਥੇ-ਜਿੱਥੇ ਮੈਨੂੰ ਤੋੜਨਗੇ ਮੈਨੂੰ ਇਹ ਹੈ ਜੇ ਕੱਲ ਨੂੰ ਮੇਰੀ ਦਿੱਲੀ ਡਿਊਟੀ ਲਾ ਦਿੰਦੇ ਜੇ ਮੈਨੂੰ ਜਿਤਾ ਕੇ ਤੋੜ ਦਿਆ ਤਾਂ ਫਿਰ ਇਸੇ ਜ਼ਿਲ੍ਹੇ ਗਰਦਾਸਪੁਰ ਦੀ ਇਸੇ ਬਟਾਲੇ ਦੀ ਆਵਾਜ਼ ਦਿੱਲੀ ਚੁੱਕਾਂਗੇ ਜਿਤਨਾ ਹੁਣ ਬਟਾਲੇ ਦੀ ਆਵਾਜ਼ ਜਿਹੜੀ ਆ ਉਹ ਵਿਧਾਨ ਸਭਾ ਚ ਚੁੱਕਦੇ ਆ ਜੋ ਪਾਰਟੀ ਨੂੰ ਮਨਜ਼ੂਰ ਹੋਊਗਾ ਉਹ ਸਿਰ ਮੱਥੇ ਮਨਜ਼ੂਰ ਚਲੋ ਜੇ ਚੱਲਦਾ ਹੈ ਮੈਂ ਆਪਣੇ ਆਪ ਨੂੰ ਵਡਪਾਗਾ ਸਮਝਦਾ ਹਾਂ ਵੀ ਮੈਨੂੰ ਜ਼ਿਲ੍ਹਾ ਗਰਦਾਸਪੁਰ ਵਾਲੇ ਲੋਕ ਸਭਾ ਗਰਦਾਸਪੁਰ ਵਾਲੇ ਇੰਨਾ ਕਿ ਤੇ ਚਲੋ ਸਮਝਦੇ ਆ ਵੀ ਚਲੋ ਸਾਡਾ ਮੁੰਡਾ ਤਰੱਕੀ ਕਰ ਗਿਆ ਠੀਕ ਹੈ ਉਹਦਾ ਨਾਮ ਵੱਧ ਗਿਆ